ਵਿਚੋਲੇ ਨੇ ਕੋਈ ਪੈਸਾ ਪੂਸਾ ਖਾ ਕੇ ਸਾਡਾ ਰਿਸ਼ਤਾ ਕਰਵਾਤਾ ਚੁੱਪ ਕਰਕੇ। ਇਹ ਬਾਅਦ ਹੀ ਕਿਤੇ ਗੁੱਡੀਆਂ ਨੂੰ ਲੱਗਾ ਪਤਾ ਤੇ ਗੁੱਡੀਆਂ ਨੂੰ ਭਜਾ ਜਾਂਦਾ, ਕਦੇ ਕਿੱਧਰ ਲੈ ਜਾਂਦਾ, ਕਦੇ ਕਿੱਧਰ। ਹੁਣ ਡੇਢ ਮਹੀਨੇ ਬਾਅਦ ਫਿਰ ਕੁੜੀਆਂ ਨੇ ਫੋਨ ਕੀਤਾ ਸਾਨੂੰ, ਕਹਿੰਦੇ ਮਾਮੂ ਇਸ ਤਰ੍ਹਾਂ ਤੁਸੀਂ ਆ ਜਾਇਓ, ਕੋਈ ਗੱਲ। ਮੈਂ ਕਿਹਾ ਬੇਟਾ ਤੂੰ ਸਾਡੀ ਪਹਿਲਾਂ ਬੇਇੱਜ਼ਤੀ ਕਰਾਤੀ, ਅਸੀਂ ਹੁਣ ਨਹੀਂ ਆ ਰਹੇ। ਕਹਿੰਦੀ ਨਹੀਂ ਮੈਂ ਆ ਜਾਇਓ ਤੁਸੀਂ, ਮੈਂ ਤੁਹਾਡੇ ਮਗਰ ਬੋਲਾਂਗੀ। ਠੀਕ ਹੈ, ਸਾਡੇ ਕੋਲ ਰਿਕਾਰਡਿੰਗਾਂ ਵੀ ਪਈਆਂ ਨੇ।
ਖੜੇ ਨੂੰ ਉਹਨੂੰ ਕੁੜੀ ਨੂੰ।
ਉਹਨੂੰ ਦਬਾ ਰਹੇ ਨੇ, ਅਸੀਂ ਕੋਈ ਇਹੋ ਜਿਹਾ ਕੋਈ ਕਰਿਆ ਨਹੀਂ। ਤੇ ਦੇਖੋ ਜੀ, ਅਸੀਂ 1.5 ਲੱਖ ਰੁਪਏ ਦਾ ਸਮਾਨ ਦਿੱਤਾ ਜੀ, ਤੇ ਕੋਈ ਗਲਤ ਬਸ ਥੋੜਾ ਦਿੱਤਾ ਹੈ, 1.5 ਲੱਖ ਦਾ ਸਮਾਨ ਦਿੱਤਾ ਹੈ। ਫਿਰ ਸਾਨੂੰ ਕਹਿੰਦੇ ਮੇਰੇ ਮਾਮੇ ਮੇਰੇ ਨਾਲ ਗਲਤ ਸੀ। ਜੇ ਮਾਮੇ ਗਲਤ ਹੁੰਦੇ ਤਾਂ ਅਸੀਂ ਵਿਆਹ ਦੇ ਥੋੜਾ ਸੀ। ਮਾਮੇ ਨਾਲ ਕੁੱਟਮਾਰ ਕਰਦੇ ਸੀ। ਜੇ ਕੁੱਟਮਾਰ ਹੀ ਕਰਨੀ ਆਉਂਦੀ, ਅਸੀਂ ਇੰਨਾ ਧੁੰਮ-ਧਾਮ ਨਾਲ ਵਿਆਹ ਕਿਉਂ ਕਰਨਾ? ਸਾਡੇ ਕੋਲ ਸਾਰੀ ਵੀਡੀਓ ਪਈਆਂ ਨੇ। ਜਿਹੜਾ ਫਿਰ ਇਹਨੇ ਫੋਨ ਕਰਿਆ, ਕਹਿੰਦੀ ਮੁੰਡਾ ਇਸ ਤਰ੍ਹਾਂ ਹੈਗਾ, ਬਿਮਾਰੀ ਲੱਗੀ ਉਹ ਹੈ, ਤੁਸੀਂ ਆ ਜਾਓ। ਸਾਡੇ ਕੋਲ ਰਿਕਾਰਡਿੰਗਾਂ ਪਈਆਂ ਨੇ ਕੁੜੀ ਦੀਆਂ।
ਹੁਣ ਵੀ ਭਾਣਜੀ ਨੂੰ ਆਪਦੇ ਪੱਤਰ ਕਰਕੇ ਤੇ ਸਾਡੇ ਤੇ ਝੂਠੇ ਨਾਮ ਪਾਈ ਜਾਂਦੇ ਆ ਜੀ। ਸਾਨੂੰ ਉਹਨੇ ਭਾਣਜੀ ਨੇ ਬੁਲਾਇਆ ਤੇ ਹੁਣ ਉਹ ਉਹਦੇ ਕੋਲ ਕਾਰਵਾਈ ਕਰਵਾਈ ਜਾਂਦੀ ਸਾਡੇ ਤੇ।
ਕੀ ਨਾਮ ਤੁਹਾਡਾ?
ਸੋਨੂ ਹੈ ਜੀ।
ਸੋਨੂੰ, ਜਿਹੜਾ ਕੱਲ ਹੋਇਆ ਆਪਣੇ ਕੁੱਟਮਾਰ ਹੋਈ ਹੈ ਘਰੇ ਜਾ ਕੇ, ਕੀ ਮਾਮਲਾ ਸੀ?
ਭਾਜੀ, ਇਹ ਮਾਮਲਾ ਆ ਗਿਆ ਸੀ ਆਪਣਾ, ਮਤਲਬ ਗੁੜੀਆ ਆਪਾਂ ਵਿਆਹੀ ਸੀ ਇੱਥੇ, ਭਾਣਜੀ ਲੱਗਦੀ ਸਾਡੀ, ਤੇ ਆਪਾਂ ਡੇਢ ਕੁ ਮਹੀਨਾ ਹੋ ਗਿਆ ਵਿਆਹੀ ਨੂੰ। ਤੇ ਪਹਿਲਾਂ ਤਾਂ ਅਸੀਂ ਇੱਕ ਵਾਰੀ ਆਏ, ਸਾਨੂੰ ਮਿਲਣ ਨਹੀਂ ਦਿੱਤਾ, ਉਦੋਂ ਗੁੜੀਆ ਨੂੰ ਭਜਾ ਕੇ ਲੈ ਗਿਆ ਮੁੰਡਾ ਆਪ ਹੀ।
ਕਿੱਥੇ ਵਿਆਹੀ ਸੀ?
ਅਸੀਂ ਇੱਥੇ ਹਬੀਬ ਵਾਲੇ ਵਿਆਹੀ ਹੈ।
ਕਿੰਨੇ ਕਿੰਨੇ ਘਰੇ?
ਪੰਜਾਬ, ਇਹ ਜੰਗੀਰ ਸਿੰਘ ਹੈ ਤੇ ਮੁੰਡੇ ਦਾ ਨਾਮ ਹੈਗਾ ਮੁਖਤਿਆਰ ਸਿੰਘ ਜੀ।
ਵਿਆਹ ਸੀ?
ਹਾਂਜੀ। ਤੇ ਇਹ ਪਹਿਲੇ ਪਤਾ ਨਹੀਂ ਵਿਆਹਿਆ ਸੀ ਕਿ ਨਹੀਂ, ਠੀਕ ਹੈ, ਸਾਨੂੰ ਇਹਨੇ ਦੱਸਿਆ ਨਹੀਂ ਵਿਚੋਲੇ ਨੇ। ਵਿਚੋਲੇ ਨੇ ਕੋਈ ਪੈਸਾ ਪੂਸਾ ਖਾ ਕੇ ਸਾਡਾ ਰਿਸ਼ਤਾ ਕਰਵਾਤਾ ਚੁੱਪ ਕਰਕੇ। ਇਹ ਬਾਅਦ ਹੀ ਕਿਤੇ ਗੁੱਡੀਆਂ ਨੂੰ ਲੱਗਾ ਪਤਾ ਤੇ ਗੁੱਡੀਆਂ ਨੂੰ ਭਜਾ ਜਾਂਦਾ, ਕਦੇ ਕਿੱਧਰ ਲੈ ਜਾਂਦਾ, ਕਦੇ ਕਿੱਧਰ। ਅਸੀਂ ਮਿਲਣ ਆਣੇ। ਫਿਰ ਸਾਨੂੰ ਉਸ ਤੋਂ ਬਾਅਦ ਹੁਣ ਡੇਢ ਮਹੀਨੇ ਬਾਅਦ ਫਿਰ ਕੁੜੀਆਂ ਨੇ ਫੋਨ ਕੀਤਾ ਸਾਨੂੰ, ਕਹਿੰਦੇ ਮਾਮੂ ਇਸ ਤਰ੍ਹਾਂ ਤੁਸੀਂ ਆ ਜਾਇਓ, ਕੋਈ ਗੱਲ। ਮੈਂ ਕਿਹਾ ਬੇਟਾ ਤੂੰ ਸਾਡੀ ਪਹਿਲਾਂ ਬੇਇੱਜ਼ਤੀ ਕਰਾਤੀ, ਅਸੀਂ ਹੁਣ ਨਹੀਂ ਆ ਰਹੇ। ਕਹਿੰਦੀ ਨਹੀਂ ਮੈਂ ਆ ਜਾਇਓ ਤੁਸੀਂ, ਮੈਂ ਤੁਹਾਡੇ ਮਗਰ ਬੋਲਾਂਗੀ। ਠੀਕ ਹੈ, ਸਾਡੇ ਕੋਲ ਰਿਕਾਰਡਿੰਗਾਂ ਵੀ ਪਈਆਂ ਨੇ। ਤੇ ਸਾਡੇ ਮੇਰੀ ਭੈਣ ਸਿਸਟਰ ਵੱਡੀ ਆਈ ਹੈ ਨਾਲ, ਤੇ ਪ੍ਰਾਹੁਣਾ ਆਇਆ ਤੇ ਇੱਕ ਸਾਡਾ ਮੇਰਾ ਭਾਈ ਆਇਆ ਹੈ ਛੋਟਾ। ਇਹਨਾਂ ਦੇ ਘਰੇ ਵੜੇ ਨੇ, ਸਾਨੂੰ ਧੋਖੇ ਨਾਲ, ਪਤਾ ਨਹੀਂ ਇਹਨਾਂ ਗੁੱਡੀਆਂ ਨੇ ਧੋਖੇ ਨਾਲ ਬੁਲਾਇਆ ਕਿ ਉਹਨਾਂ ਗੱਲ ਕਰਵਾਈ ਹੈ ਕੋਈ ਦਬਕਾ ਕੇ, ਤੇ ਸਾਨੂੰ ਘਰੇ ਬੁਲਾ ਕੇ ਤੇ ਉਹਨਾਂ ਹਮਲਾ ਕਰਤਾ, ਕੁੱਟਮਾਰ ਕਰਤੀ ਜੀ।
ਕੋਈ ਖੋਹ ਵੀ ਕੀਤੀ ਗਈ?
ਦੇਖੋ, ਮੋਬਾਈਲ ਇੱਕ ਤਾਂ ਖੋਹਿਆ ਨੇ ਤੇ ਇੱਕ ਪਰਸ ਖੋਹ ਲਿਆ ਨੇ। ਪਰਸ ਵਿੱਚ ਡਾਕੂਮੈਂਟ ਸੀ ਸਾਰੇ, ਉਹ ਕੱਢ ਲਏ ਵਿੱਚ।
ਹੋਰ ਵੀ ਕਿਸੇ ਨਾਲ ਕੁੱਟਮਾਰ ਕੀਤੀ ਤੇ ਜਾਨ?
ਹੋਰ ਇੱਕ ਭਾਣਜੇ ਨਾਲ ਹੋਈ ਹੈ ਕੁੱਟਮਾਰ, ਭਾਣਜਾ ਵੀ ਨਾਲ ਆਇਆ ਸੀ, ਇੱਕ ਉਹਦੇ ਨਾਲ ਹੋਈ ਹੈ, ਬਾਕੀ ਉਹਦੇ ਸੱਟ ਫੇਟ ਨਹੀਂ ਵੱਜੀ।
ਜਿਹੜੀ ਕੁੜੀ ਇਲਜ਼ਾਮ ਲਗਾ ਰਹੀ ਤੁਹਾਡੇ ਤੇ, ਉਹ ਕੀ ਮਾਮਲਾ?
ਉਹ ਦੇਖੋ ਜੀ, ਉਹ ਕੁਛ ਨਹੀਂ, ਉਹ ਤਾਂ ਬਸ ਉਹਨਾਂ ਦੇ ਕਹਿਣੇ ਤੇ ਚੱਲ ਰਹੀ ਹੈ, ਦਬਾਅ ਤੇ।
ਪਾਈ ਖੜੇ ਨੂੰ ਉਹਨੂੰ ਕੁੜੀ ਨੂੰ।
ਉਹਨੂੰ ਦਬਾ ਰਹੇ ਨੇ, ਅਸੀਂ ਕੋਈ ਇਹੋ ਜਿਹਾ ਕੋਈ ਕਰਿਆ ਨਹੀਂ। ਤੇ ਦੇਖੋ ਜੀ, ਅਸੀਂ 1.5 ਲੱਖ ਰੁਪਏ ਦਾ ਸਮਾਨ ਦਿੱਤਾ ਜੀ, ਤੇ ਕੋਈ ਗਲਤ ਬਸ ਥੋੜਾ ਦਿੱਤਾ ਹੈ, 1.5 ਲੱਖ ਦਾ ਸਮਾਨ ਦਿੱਤਾ ਹੈ। ਫਿਰ ਸਾਨੂੰ ਕਹਿੰਦੇ ਮੇਰੇ ਮਾਮੇ ਮੇਰੇ ਨਾਲ ਗਲਤ ਸੀ। ਜੇ ਮਾਮੇ ਗਲਤ ਹੁੰਦੇ ਤਾਂ ਅਸੀਂ ਵਿਆਹ ਦੇ ਥੋੜਾ ਸੀ। ਅਸੀਂ ਆਪ ਦੇ ਕੋਲ ਹੀ ਰੱਖ ਲੈਂਦੇ ਫਿਰ ਗਲਤ ਹੁੰਦੇ ਤਾਂ।
ਤੇ ਫਿਰ ਐਵੇਂ ਧਮਕਾ ਰਹੇ ਨੇ ਵੀ ਮੈਂ ਕੁੜੀ ਐ ਕਹਿ ਦੇ ਵੀ ਤੂੰ ਮੈਂ ਆਹ ਕਰਦੇ ਸੀ ਮਾਮੇ ਮੇਰੇ ਨਾਲ, ਮੇਰੇ ਮਾਮੇ ਨਾਲ ਕੁੱਟਮਾਰ ਕਰਦੇ ਸੀ। ਜੇ ਕੁੱਟਮਾਰ ਹੀ ਕਰਨੀ ਆਉਂਦੀ, ਅਸੀਂ ਇੰਨਾ ਧੁੰਮ-ਧਾਮ ਨਾਲ ਵਿਆਹ ਕਿਉਂ ਕਰਨਾ? ਸਾਡੇ ਕੋਲ ਸਾਰੀ ਵੀਡੀਓ ਪਈਆਂ ਨੇ। ਜਿਹੜਾ ਫਿਰ ਇਹਨੇ ਫੋਨ ਕਰਿਆ, ਕਹਿੰਦੀ ਮੁੰਡਾ ਇਸ ਤਰ੍ਹਾਂ ਹੈਗਾ, ਬਿਮਾਰੀ ਲੱਗੀ ਉਹ ਹੈ, ਤੁਸੀਂ ਆ ਜਾਓ, ਸਾਡੇ ਕੋਲ ਰਿਕਾਰਡਿੰਗਾਂ ਪਈਆਂ ਨੇ ਕੁੜੀ ਦੀਆਂ। ਇਹ ਹੁਣ ਦੇਖੋ ਜੀ, ਭਾਵੇਂ ਮੁੰਡੇ ਨੇ ਕੋਲ ਖੜਵਾ ਕੇ ਗੱਲ ਕਰਵਾਈ ਹੈ ਜਾਂ ਕਿਵੇਂ ਕਰਵਾਈ ਹੈ, ਇਹ ਸਾਨੂੰ ਨਹੀਂ ਪਤਾ ਜੀ।
ਇਹਦੀ ਜਾਂਚ ਹੋਣੀ ਚਾਹੀਦੀ ਹੈ।
ਹਾਂਜੀ, ਹੋਣੀ ਚਾਹੀਦੀ ਹੈ ਜੀ।
ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮਿਲਣਾ ਜੇ ਸਾਡੇ ਮੁੰਡੇ ਦੇ ਸੱਟ ਲਾ ਦੀ, ਸਿਰ ਪਾੜਤਾ, ਨੱਕ ਦੀ ਹੱਡੀ ਤੋੜਤੀ ਜੀ। ਠੀਕ ਹੈ, ਅਸੀਂ ਬਰੇ ਨੂੰ ਚੱਕ ਕੇ ਲਿਆਂਦਾ, ਪੰਜ ਛੇ ਜਣੇ ਹੈਗੇ ਸੀ ਜੀ ਉਹ। ਮੁੰਡਾ ਦੱਸ ਰਿਹਾ ਹੈ। ਪਹਿਲਾਂ ਤਾਂ ਪਤਾ ਹੀ ਨਹੀਂ ਸੀ ਸਾਨੂੰ, ਤਾਂ ਪਤਾ ਸੀ ਤਾਂ ਬਾਅਦ ਵਿੱਚ ਘਰੋਂ ਆਏ ਆ। ਤੇ ਕੋਈ ਇੱਥੋਂ ਪਿੰਡ ਪੁੰਡ ਦਾ ਪਤਾ ਨੀ ਕੌਣ ਚੱਕ ਕੇ ਵਿਚਾਰਾ ਲੈ ਆਇਆ ਕੋਈ। ਹਾਂਜੀ।